ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਾਈਮ ਪੰਜਾਬ ਦੇ ਉੱਤੇ ਇੱਕ ਤੁਹਾਨੂੰ ਨਵੀਂ ਲੜੀ ਦੇ ਨਾਲ ਆਪਾਂ ਜੋੜ ਰਹੇ ਹਾਂ ਅੱਜ। ਸ਼੍ਰੀ ਅਨੰਦਪੁਰ ਸਾਹਿਬ ਦੇ ਇਸ ਧਰਤੀ ਤੋਂ ਤੁਹਾਨੂੰ ਇਸ ਲੜੀ ਤਹਿਤ ਇਤਿਹਾਸ ਤੋਂ ਜਾਣੂ ਕਰਵਾਇਆ ਜਾਊਗਾ। ਅੱਜ ਪਹਿਲਾ ਐਪੀਸੋਡ ਹੈ ਜਾਂ ਸਾਡੀ ਪਹਿਲਾ ਸ਼ੁਰੂਆਤ ਜਿਹੜੀ ਸਾਡੇ ਹੋ ਰਹੀ ਹੈ ਇਸ ਲੜੀ ਦੀ, ਉਹ ਸ਼ੁਰੂਆਤ ਵੀ ਬੜੇ ਸੋਹਣੇ ਢੰਗ ਨਾਲ ਸਾਡੇ ਨਾਲ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਬਾਬਾ ਗੁਰਪ੍ਰੀਤ ਸਿੰਘ ਜੀ ਖਾਲਸਾ ਸ਼੍ਰੀ ਅਨੰਦਪੁਰ ਸਾਹਿਬ ਵਾਲੇ। ਕਥਾਵਾਚਕ ਨੇ, ਬਹੁਤ ਸੁਚੱਜੇ ਢੰਗ ਦੇ ਨਾਲ ਸਮਝਾਉਣ ਦਾ ਯਤਨ ਵੀ ਕਰਦੇ ਨੇ ਤੇ ਸੰਗਤਾਂ ਨੂੰ ਬੜੇ ਪਿਆਰ ਦੇ ਨਾਲ ਇਤਿਹਾਸ ਤੋਂ ਜਾਣੂ ਵੀ ਕਰਵਾਉਂਦੇ ਨੇ। ਬੜਾ ਧੰਨਵਾਦ ਕਰਦੇ ਆ ਇਹਨਾਂ ਦਾ ਕਿ ਸਾਨੂੰ ਸਮਾਂ ਦਿੱਤਾ ਇਹਨਾਂ ਨੇ। ਤੇ ਅੱਜ ਜਿਸ ਲੜੀ ਦੀ ਸ਼ੁਰੂਆਤ ਜਿਸ ਰੂਹ ਦੇ ਨਾਲ ਅੱਜ ਹੋਣ ਜਾ ਰਹੀ ਹੈ, ਉਹਨਾਂ ਦਾ ਨਾਂ ਹੈ ਭਗਤ ਨਾਮਦੇਵ ਜੀ। ਕੌਣ ਸਨ ਭਗਤ ਨਾਮਦੇਵ? ਕਿਉਂਕਿ ਅੱਜ ਉਹਨਾਂ ਦਾ ਜਨਮ ਦਿਹਾੜਾ ਵੀ ਹੈ, ਉਹਨਾਂ ਤੋਂ ਸ਼ੁਰੂਆਤ ਕਰ ਲੈਂਦੇ ਹਾਂ ਤੇ ਬਾਬਾ ਜੀ ਤੋਂ ਆਪਾਂ ਜਾਣਨਾ ਚਾਹਾਂਗੇ। ਬਾਬਾ ਗੁਰਪ੍ਰੀਤ ਸਿੰਘ ਖਾਲਸਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਣ ਸੀ ਆਖਰ ਭਗਤ ਨਾਮਦੇਵ ਜੀ ਤੇ ਸਿੱਖ ਧਰਮ ਦੇ ਵਿੱਚ ਕੀ ਇਹਨਾਂ ਦੀ ਮਹੱਤਤਾ ਹੈ, ਬਾ ਇਹਨਾਂ ਦੀ ਬਾਣੀ ਦਰਜ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਨਾਂ ਬਾਰੇ ਚਾਨਣਾ ਪਾ ਦਿਓ, ਕਿਉਂਕਿ ਆਪਾਂ ਇੱਕ ਲੜੀ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਲੋਕਾਂ ਨੂੰ ਹੁਣ ਤੁਹਾਡੇ ਮਾਧਿਅਮ ਰਜ਼ੀਆ ਇਤਿਹਾਸ ਤੋਂ ਜਾਣੂ ਕਰਾਵਾਂਗੇ। ਅੱਜ ਭਗਤ ਨਾਮਦੇਵ ਜੀ ਤੋਂ ਸ਼ੁਰੂ ਕਰ ਦਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਭਗਤ ਮੇਰੇ ਹਿਰਦੈ ਬਸੈ, ਨਾਮੇ ਦੇਖ ਨਾਰਾਇਣ ਹਸੈ। ਸੰਗਤ ਜੀ, ਅੱਜ ਸ਼੍ਰੋਮਣੀ ਭਗਤ, ਭਗਤੀ ਦੇ ਰਸੀਏ, ਜਿਨ੍ਹਾਂ ਨੇ ਭਗਤੀ ਦੀ ਪ੍ਰਚੰਡ ਲਹਿਰ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਉਹਨਾਂ ਦਾ ਜਨਮ ਦਿਹਾੜਾ ਹੈ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਭਾਵੇਂ ਵੱਖ-ਵੱਖ ਇਤਿਹਾਸਕਾਰਾਂ ਨੇ ਇਹਦੇ ਵਿੱਚ ਮਤਭੇਦ ਰੱਖਿਆ ਕਿ ਉਹਨਾਂ ਦਾ ਜਨਮ ਕਿਹੜੀ ਤਰੀਕ ਕਿਹੜੇ ਸਾਲ ਦਾ ਹੈ, ਪਰ ਜ਼ਿਆਦਾਤਰ ਜੋ ਮਿਲਦਾ ਬਾਰਾਂ ਸੌ ਸੱਤਰ ਈਸਵੀ ਨਰਸੀ ਬਾਹਮਣੀ ਮਹਾਰਾਸ਼ਟਰ ਦੇ ਵਿੱਚ ਭਗਤ ਨਾਮਦੇਵ ਜੀ ਦਾ ਜਨਮ ਹੁੰਦਾ ਹੈ। ਭਗਤ ਜੀ ਦੇ ਪਿਤਾ ਜੀ ਦਾ ਨਾਮ ਸੀ ਦਾਮ ਸ਼ੇਠ।
ਦਾਮ ਸੇਠ, ਸੇਠ,
ਹਾਂਜੀ, ਸ਼ੇਠ, ਸ਼ੇਠ ਨਹੀਂ ਸ਼ੇਠ, ਟੈਂਕੇ ਨਾਲ ਲਿਖਿਆ ਜਾਂਦਾ।
ਛੇਟ, ਛੇਟ, ਠੀਕ।
ਤੇ ਮਾਤਾ ਜੀ ਦਾ ਨਾਮ ਸੀ ਗੋਨਾ ਬਾਈ।
ਹੂੰ
ਸੰਗਤ ਜੀ, ਭਗਤ ਨਾਮਦੇਵ ਜੀ ਦਾ ਜੀਵਨ ਸਿੱਖਿਆਦਾਇਕ ਜੀਵਨ ਹੈ। ਜੇਕਰ ਇਹਨਾਂ ਦੇ ਜੀਵਨ ਨੂੰ ਚੰਗੀ ਤਰ੍ਹਾਂ ਪੜ੍ਹਿਆ ਜਾਵੇ ਨਾ, ਸਮਝਿਆ ਜਾਵੇ, ਤਾਂ ਮੈਂ ਸਮਝਦਾ ਹਰ ਪ੍ਰਾਣੀ ਮਾਤਰ ਦੇ ਹਿਰਦੇ ਵਿੱਚ ਪਰਮੇਸ਼ਰ ਪ੍ਰਤੀ ਭਗਤੀ ਪੈਦਾ ਹੋ ਜਾਵੇਗੀ।
ਵਾਹਿਗੁਰੂ।
ਕਿਉਂ? ਕਿਉਂਕਿ ਇਤਿਹਾਸ ਪੜ੍ਹੀਏ ਤੇ ਭਗਤ ਨਾਮਦੇਵ ਜੀ ਦੀ ਬਾਬਤ ਗੁਰਬਾਣੀ ਵਿੱਚ ਵੀ ਜ਼ਿਕਰ ਆਇਆ, ਸੋਇਨ ਕਟੋਰੀ ਅੰਮ੍ਰਿਤ ਭਰੀ ਲੈ ਨਾਮੇ ਹਰ ਆਗੇ ਧਰੀ।
ਵਾਹਿਗੁਰੂ।
ਅਸੀਂ ਵੀ ਪਰਮੇਸ਼ਰ ਦੀ ਬੰਦਗੀ ਕਰਦੇ ਹਾਂ, ਪਰ ਆਪ ਸੋਚੀਏ, ਆਪਣੀ ਸੋਚ ਦੇ ਪੰਛੀਆਂ ਦੀ ਉਡਾਰੀ ਉਸ ਸਮੇਂ ਜਾਈਏ ਕਿ ਭਗਤ ਨਾਮਦੇਵ ਜੀ ਨੇ ਕਿਵੇਂ ਨਿਸ਼ਕਾਮਤਾ ਦੇ ਨਾਲ, ਨਿਰਮਲਤਾ ਦੇ ਨਾਲ ਪਰਮੇਸ਼ਰ ਅੱਗੇ ਅੰਮ੍ਰਿਤ ਕਹਿੰਦੇ ਦੁੱਧ ਨੂੰ
ਹੂੰ
ਤੇ ਰੱਖਿਆ ਤੇ ਪਰਮੇਸ਼ਰ ਨੇ ਪ੍ਰਵਾਨ ਵੀ ਕਰ ਲਿਆ।
ਵਾਹਿਗੁਰੂ।
ਕਿੱਡੀ ਬਖਸ਼ਿਸ਼ ਸੀਗੀ ਭਗਤ ਨਾਮਦੇਵ ਜੀ ਦਾ ਜੀਵਨ।
ਹੂੰ
ਐਵੇਂ ਨਹੀਂ ਇਹਨਾਂ ਨੂੰ ਸ਼੍ਰੋਮਣੀ ਭਗਤ ਕਿਹਾ ਜਾਂਦਾ।
ਹੂੰ
ਉਸ ਸਮੇਂ ਦੇ ਬਾਦਸ਼ਾਹ ਨੇ ਜਦੋਂ ਬੰਦੀ ਬਣਾਇਆ, ਮਰੀ ਗਊ ਜੀਂਦਾ ਕਰਨ ਨੂੰ ਆਖਿਆ,
ਹੂੰ ਹੂੰ
ਤੇ ਸੰਗਤ ਜੀ ਭਗਤ ਨਾਮਦੇਵ ਜੀ ਨੇ ਆਪਣੇ ਆਪ ਨੂੰ ਅੱਗੇ ਨਹੀਂ ਕੀਤਾ, ਉਦੋਂ ਵੀ ਪਰਮੇਸ਼ਰ ਦੇ ਅੱਗੇ ਬੇਨਤੀ ਕੀਤੀ ਤੇ ਇਹ ਕਹਿ ਦਿੱਤਾ ਸੀ ਕਿ ਜਾਂ ਤੇ ਗਊ ਜਿਉਂਦੀ ਕਰ ਦੇ, ਜਾਂ ਫਿਰ ਤੈਨੂੰ ਮਰਨਾ ਪਵੇਗਾ।
ਹੂੰ ਵਾਹਿਗੁਰੂ।
ਤੇ ਗੁਰਬਾਣੀ 'ਚ ਸ਼ਬਦ ਹੈ, ਮੈਂ ਗੁਰਬਾਣੀ ਤੋਂ ਬਾਹਰ ਜਾ ਕੇ ਕੋਈ ਗੱਲ ਨਹੀਂ ਕਰਨੀ। ਗੁਰਬਾਣੀ ਦੇ ਵਿੱਚ ਅੰਕਿਤ ਹੈ, ਸਾਤ ਘੜੀ ਜਬ ਬੀਤੀ ਸੁਣੀ, ਸੱਤ ਘੜੀਆਂ ਬੀਤ ਗਈਆਂ,
ਹੂੰ ਹੂੰ
ਅਜਹੋ ਨਾ ਆਇਓ ਤ੍ਰਿਭਵਨ ਧਨੀ, ਤਿੰਨਾਂ ਲੋਕਾਂ ਦਾ ਮਾਲਕ ਹਜੇ ਤੱਕ ਆਇਆ ਨਹੀਂ ਨਾਮਦੇਵ ਦੀ ਰੱਖਿਆ ਕਰਨ ਨੂੰ।
ਵਾਹਿਗੁਰੂ। ਹੂੰ
ਪਰ ਨਾਮੇ ਦੀ, ਭਗਤ ਨਾਮਦੇਵ ਦੀ ਜਿਹੜੀ ਸੁਰਤ ਸੀ, ਦ੍ਰਿੜਤਾ ਸੀ, ਉਹ ਪੂਰੀ ਸੀ
ਪੂਰੀ ਸੀ ਰੱਬ 'ਚ
ਕਿ ਪਰਮੇਸ਼ਰ ਹੀ ਕਿਰਪਾ ਕਰੂੰਗਾ, ਵਾਹਿਗੁਰੂ ਹੀ ਕਿਰਪਾ ਕਰੂੰਗਾ।
ਹੂੰ ਹੂੰ
ਭਾਵੇਂ ਉਸ ਸਮੇਂ ਨਾਮਦੇਵ ਜੀ ਬੀਠੁਲ ਬੀਠੁਲ ਜਪਦੇ ਸੀਗੇ, ਇਹ ਵੀ ਪਰਮੇਸ਼ਰ ਦਾ ਹੀ ਨਾਮ ਹੈ।
ਹੂੰ ਹੂੰ
ਤੇ ਗੁਰਬਾਣੀ ਕਹਿੰਦੀ ਹੈ, ਪਾਖੰਤਣ ਬਾਜ ਬਜਾਇਲਾ, ਗਰੁੜ ਚੜੇ ਗੋਬਿੰਦ ਆਇਲਾ। ਦੇਖੋ ਕਿੱਡੀ ਬਖਸ਼ਿਸ਼ ਹੈ, ਪ੍ਰਤੱਖ ਪਰਮੇਸ਼ਰ ਆਪ ਆ ਰਿਹਾ ਭਗਤ ਨਾਮਦੇਵ ਦੀ ਰੱਖਿਆ ਕਰਨ ਦੇ ਵਾਸਤੇ।
ਹੂੰ ਹੂੰ ਵਾਹਿਗੁਰੂ।
ਮੈਂ ਟੂਕ ਮਾਤਰ ਬੇਨਤੀ ਕਰਾਂ, ਪਰਮੇਸ਼ਰ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਨਾਮਦੇਵ ਤੂੰ ਕਹੇ ਤੇ ਮੈਂ ਸਾਰਾ ਹੀ ਇਹ ਬਾਦਸ਼ਾਹ ਬਾਦਸ਼ਾਹਤ ਨੂੰ ਗਰਕ ਕਰਕੇ ਰੱਖ ਦਿਆਂ, ਜਿਹਨੇ ਤੈਨੂੰ ਕਸ਼ਟ ਦਿੱਤਾ ਉਹਨੂੰ ਗਰਕ ਕਰਕੇ ਰੱਖ ਦਿਆਂ।
ਹੂੰ ਹੂੰ
ਇੱਥੋਂ ਪਤਾ ਲੱਗਦਾ ਭਗਤ ਦਾ ਹਿਰਦਾ
ਹੂੰ
ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਸਾਰਿਆਂ ਨੂੰ ਇੱਕ ਦ੍ਰਿਸ਼ਟ, ਇੱਕ ਦ੍ਰਿਸ਼ਟੀ ਦੇ ਨਾਲ ਦੇਖਦਾ।
ਹੂੰ
ਤੇ ਨਾਮਦੇਵ ਜੀ ਨੇ ਕਿਹਾ ਨਹੀਂ, ਇਹ ਵੀ ਤੇਰਾ ਹੀ ਸਰੂਪ ਨੇ, ਸਾਰਿਆਂ ਵਿੱਚ ਤੂੰ ਹੀ ਹੈ, ਕਿਰਪਾ ਕਰ ਇਹਨਾਂ ਨੂੰ ਮੱਤ ਦੇ ਦੇ।
ਵਾਹਿਗੁਰੂ। ਹੂੰ ਹੂੰ
ਤੇ ਸੰਗਤ ਜੀ ਭਗਤ ਨਾਮਦੇਵ ਜੀ ਦੀ ਬੇਨਤੀ ਵੀ ਸੁਣੀ, ਗਊ ਵੀ ਜੀਂਦਾ ਕੀਤੀ।
ਹੂੰ
ਤੇ ਮਹਾਰਾਜ ਜੀ ਨੇ ਭਗਤ ਨਾਮਦੇਵ ਜੀ ਨੂੰ ਐਡਾ ਵੱਡਾ ਥਾਂ ਦੇ ਦਿੱਤਾ ਕਿ ਇਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ।
ਵਿੱਚ ਦਰਜ ਹੋ ਗਈ। ਹੂੰ
ਅਠਾਰਾਂ ਰਾਗਾਂ ਦੇ ਵਿੱਚ ਇਕਾਹਠ ਸ਼ਬਦ ਭਗਤ ਨਾਮਦੇਵ ਜੀ ਦੇ ਦਰਜ ਨੇ।
ਹੂੰ ਹੂੰ
ਸੰਗਤ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਤਿੰਨ ਸੁਨਹਿਰੀ ਉਪਦੇਸ਼ ਦਿੱਤੇ।
ਹੂੰ
ਨਾਮ ਜਪੋ, ਕਿਰਤ ਕਰੋ, ਵੰਡ ਛਕੋ।
ਹੂੰ ਵੰਡ ਛਕੋ।
ਇਹ ਤਿੰਨ ਸੁਨਹਿਰੀ ਉਪਦੇਸ਼ ਭਗਤ ਨਾਮਦੇਵ ਜੀ ਦੇ ਜੀਵਨ ਵਿੱਚ ਅਪਣਾਏ ਹੋਏ ਨੇ।
ਵਾਹਿਗੁਰੂ।
ਕਿੱਡੀ ਵੱਡੀ ਗੱਲ ਹੈ।
ਹੂੰ
ਭਗਤ ਨਾਮਦੇਵ ਜੀ ਦੇ ਸਮਕਾਲੀ ਭਗਤ ਹੋਏ ਨੇ ਭਗਤ ਤਰਲੋਚਨ ਜੀ।
ਹਾਂਜੀ।
ਇਤਿਹਾਸ ਕਹਿੰਦਾ ਗੁਰ ਭਾਈ ਸੀਗੇ, ਇੱਕ ਦੂਜੇ ਦੀ ਸਾਰ ਵੀ ਪੁੱਛਦੇ ਸੀ।
ਗੁਰ ਭਾਈ, ਠੀਕ ਹੈ ਜੀ। ਹੂੰ
ਅੱਜ ਕੱਲ੍ਹ ਸੰਗਤ ਜੀ ਬਹੁਤ ਕਲਯੁਗ ਦਾ ਸਮਾਂ ਭਿਆਨਕ ਆ ਗਿਆ।
ਹੂੰ
ਯਾਰ ਕਹਿ ਕੇ ਯਾਰ ਨੂੰ ਹੀ ਮਾਰ ਜਾਂਦੇ ਨੇ, ਭਰਾ ਕਹਿ ਕੇ ਹੀ ਭਰਾ ਦੀ ਬਦਖੀਲੀ ਕਰਦੇ ਨੇ।
ਹੂੰ ਭਰਾ ਨੂੰ ਬਿਲਕੁਲ।
ਤੇ ਸੰਗਤ ਜੀ ਉਹ ਸਮੇਂ ਦੇਖੋ, ਕੋਈ ਫੋਨ ਨਹੀਂ ਸੀ ਹੁੰਦਾ, ਕੋਈ ਗੱਡੀ ਨਹੀਂ ਸੀ ਹੁੰਦੀ। ਬਾਰਾਂ ਸੌ ਸੱਤਰ ਦਾ ਸਮਾਂ
ਹੂੰ
ਕਿੰਨਾ ਪਿਛੜਿਆ ਹੋਇਆ ਸੀ, ਮੁਗਲਾਂ ਦਾ ਰਾਜ ਸੀ, ਜਿੱਥੇ ਮਨਾਹੀ ਸੀ ਰਾਗ ਗਾਉਣ ਤੇ, ਘੋੜੇ ਤੇ ਹਾਥੀ ਤੇ ਚੜ੍ਹਨ ਤੇ, ਕਲਗੀ ਨਹੀਂ ਲਾ ਸਕਣੀ, ਤੇ ਇੱਕ ਦੂਸਰੇ ਨਾਲ ਧਰਮ ਦੀ ਚਰਚਾ ਕਰਨ ਤੇ ਵੀ ਮਨਾਹੀ ਸੀ, ਬੰਦਿਸ਼ ਸੀ।
ਹੂੰ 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 ਬੰਦਿਸ਼। ਹੂੰ
ਤੇ ਭਗਤ ਨਾਮਦੇਵ ਜੀ ਨੂੰ ਉਹਨਾਂ ਦੇ ਗੁਰ ਭਾਈ, ਉਹਨਾਂ ਦੇ ਮਿੱਤਰ, ਉਹਨਾਂ ਦੇ ਸਖਾ ਮਿਲਣ ਦੇ ਵਾਸਤੇ ਆਉਂਦੇ ਨੇ। ਭਗਤ ਨਾਮਦੇਵ ਜੀ ਦਾ ਕੰਮ ਕੀ ਸੀ?
ਹੂੰ।
ਕੱਪੜਾ ਬੁਣਨਾ। ਤੇ ਜਦੋਂ ਤਰਲੋਚਨ ਜੀ ਨੇ ਦੇਖਿਆ ਕਿ ਮੈਂ ਆਇਆ ਹੋਇਆ, ਭਗਤ ਨਾਮਦੇਵ ਦੀ ਕਾਫੀ ਮਹਿਮਾ ਹੋ ਗਈ ਸੰਸਾਰ ਦੇ ਵਿੱਚ, ਪਰ ਇਹ ਤੇ ਕੰਮਕਾਰ ਲੱਗਿਆ ਹੋਇਆ, ਨਾਮ ਤੇ ਜਪਦਾ ਹੀ ਨਹੀਂ।
ਹੂੰ ਹੂੰ
ਗੁਰਬਾਣੀ 'ਚ ਦਰਜ ਹੈ ਵੀ, ਨਾਮਾ ਮਾਇਆ ਮੋਹਿਆ ਕਹੈ ਤਿਲੋਚਨ ਮੀਤ।
ਹੂੰ
ਨਾਮਦੇਵ ਨੂੰ ਤਾਂ ਮਾਇਆ ਨੇ ਮੋਹਿਤ ਕੀਤਾ ਹੋਇਆ।
ਹੂੰ ਕੰਮ ਕਰ।
ਕਾਹੇ ਛੀਪੋ ਛਾਇਲੇ ਰਾਮ ਨਾਲ ਆਵਹੁ ਚੀਤ। ਤੂੰ ਤੇ ਛਾਪੇ ਕਰੀ ਜਾਂਦਾ, ਪਰਮੇਸ਼ਰ ਨਾਲ ਤੇ ਤੇਰਾ ਚੇਤੇ ਨਹੀਂ ਜੁੜਿਆ ਹੋਇਆ।
ਹਾਂ, ਤੂੰ ਤਾਂ ਕੰਮ ਲੱਗਿਆ ਹੋਇਆ।
ਹੋਰ ਤੇ ਇੱਥੇ ਗੁਰੂ ਨਾਨਕ ਦੀ ਫਿਲਾਸਫੀ ਦੇਖੋ, ਨਾਮ ਜਪੋ, ਕਿਰਤ ਕਰੋ, ਵੰਡ ਛਕੋ।
ਹਾਂ, ਵੰਡ ਛਕੋ।
ਉੱਠਦਿਆਂ ਬਹਿੰਦਿਆਂ ਹਰ ਹਰ ਧਿਆਈਐ, ਅਨ ਦਿਨ ਸੋ ਕਿਰਤ ਕਰੀਐ। ਤੇ ਭਗਤ ਨਾਮਦੇਵ ਜੀ ਅੱਗੋਂ ਜਵਾਬ ਕੀ ਦਿੰਦੇ ਨੇ? ਨਾਮਾ ਕਹੈ ਤਿਲੋਚਨਾ ਮੁਖ ਤੇ RAM small, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ।
ਵਾਹਿਗੁਰੂ।
ਇਹ ਹੱਥ ਪੈਰ ਦਿੱਤੇ ਨੇ, ਇਹਨਾਂ ਨਾਲ ਕੰਮ ਕਰੋ, ਕਿਰਤ ਕਰੋ।
ਹੂੰ
ਤੇ ਆਪਣੇ ਹਿਰਦੇ ਦੇ ਨਾਲ ਉਸ ਪਰਮੇਸ਼ਰ ਨੂੰ ਚੇਤਾ ਵੀ ਕਰੋ, ਉਹਦਾ ਨਾਮ ਵੀ ਜਪੋ।
ਉਹਦਾ ਨਾਮ ਜਪੋ, ਹੂੰ ਨਾਮ ਵੀ ਹੋ ਗਿਆ।
ਕਿਰਤ ਵੀ ਹੋ ਗਈ, ਨਾਮ ਵੀ ਜਪ ਲਿਆ।
ਹਾਂ।
ਤੇ ਹਰ ਇੱਕ ਭਗਤ ਦੀ ਇਹ ਜੀਵਨੀ ਵਿੱਚ ਜ਼ਿਕਰ ਮਿਲਦਾ ਹੀ ਹੈ ਕਿ ਹਮੇਸ਼ਾ ਸਾਧੂਆਂ ਦਾ ਕੋਈ ਵੀ ਆਉਂਦਾ ਸੀ ਸਤਿਕਾਰ ਕਰਦੇ ਸੀ, ਵੰਡ ਕੇ ਛਕਦੇ ਸੀ ਤੇ ਭਜਨ ਬੰਦਗੀ ਵੀ ਇਕੱਠੇ ਹੋ ਕੇ ਕਰਦੇ ਹੁੰਦੇ ਸੀ।
ਹੂੰ ਹੂੰ ਹੂੰ
ਭਗਤ ਨਾਮਦੇਵ ਜੀ ਬਹੁਤ ਵੱਡੇ ਆਪਣੇ ਸਮੇਂ ਦੇ ਭਗਤ ਹੋਏ ਨੇ।
ਹੂੰ
ਬਹੱਤਰ ਵਾਰ ਸੰਗਤ ਜੀ, ਇੱਕ ਵਾਰ ਨਹੀਂ ਬਹੱਤਰ ਵਾਰ ਪਰਮੇਸ਼ਰ ਵਾਹਿਗੁਰੂ ਜੀ ਨੇ ਸਰਗੁਣ ਸਰੂਪ ਦੇ ਵਿੱਚ ਦਰਸ਼ਨ ਦਿੱਤੇ ਨੇ ਭਗਤ ਨਾਮਦੇਵ ਜੀ ਨੂੰ।
ਹੂੰ ਵਾਹਿਗੁਰੂ ਜੀ।
ਬਹੱਤਰ ਵਾਰ, ਇਹ ਕੋਈ ਛੋਟੀ ਗੱਲ ਨਹੀਂ। ਸਾਨੂੰ ਤੇ ਇੱਕ ਵਾਰ ਦਰਸ਼ਨ ਹੋ ਜਾਣ, ਅਸੀਂ ਤਾਂ ਸਾਡੇ ਪੈਰ ਹੀ ਨਹੀਂ ਧਰਤੀ ਤੇ ਲੱਗਣੇ।
ਇੰਨੀ ਭਗਤੀ ਸੀ ਉਹਨਾਂ ਦੀ। ਹੂੰ
ਤੇ ਜਿਹਨੂੰ ਬਹੱਤਰ ਵਾਰ ਪਰਮੇਸ਼ਰ ਦੇ ਸਰਗੁਣ ਸਰੂਪ ਦੇ ਵਿੱਚ, ਨਿਰਗੁਣ ਨਹੀਂ ਸਰਗੁਣ ਵਿੱਚ ਦਰਸ਼ਨ ਹੋ ਜਾਣ, ਕਿੱਡੇ ਭਾਗਾਂ ਵਾਲਾ ਹੋਵੇ।
ਹੂੰ ਵਾਹਿਗੁਰੂ।
ਪਰਮੇਸ਼ਰ ਅੰਗ ਸੰਗ ਉਹਨਾਂ ਦੇ ਨਾਲ ਰਿਹਾ, ਸਾਡੇ ਨਾਲ ਵੀ ਹੈ, ਪਰ ਸਾਨੂੰ ਯਕੀਨ ਨਹੀਂ, ਸਾਡੇ ਨੇਤਰਾਂ ਤੇ ਸਾਡੀ ਬੁੱਧੀ ਤੇ ਮਾਇਆ ਦੇ ਪਰਦੇ ਪਏ ਹੋਏ।
ਹੂੰ
ਪਰ ਭਗਤ ਨਾਮਦੇਵ ਦੀ ਬੁੱਧ ਉੱਜਲ ਸੀ, ਮਤ ਨਿਰਮਲ ਸੀ, ਸੰਗਤ ਜੀ ਦ੍ਰਿੜਤਾ ਸੀ।
ਹੂੰ
ਮਹਾਰਾਸ਼ਟਰ ਦੇ ਵਿੱਚ ਅਵੰਡਾ ਨਾਗਣਾ ਦਾ ਮੰਦਰ ਹੈ।
ਹੂੰ
ਭਗਤ ਨਾਮਦੇਵ ਜੀ ਉੱਥੇ ਨਮਸਕਾਰ ਕਰਨ ਦੇ ਵਾਸਤੇ ਗਏ।
ਹੂੰ
ਜਦੋਂ ਮੰਦਰ ਦੇ ਪੁਜਾਰੀਆਂ ਨੇ ਵੇਖਿਆ ਕਿ ਨਾਮਦੇਵ ਤੇ ਸ਼ੂਦਰ ਹੈ, ਉਹਨੇ ਕੁੱਟਿਆ ਇਹਨਾਂ ਨੂੰ,
ਹੂੰ ਵਾਹਿਗੁਰੂ।
ਗਾਲਾਂ ਕੱਢੀਆਂ, ਸ਼ੂਦਰ ਸ਼ੂਦਰ ਕਿਹਾ, ਲੱਤਾਂ ਮਾਰੀਆਂ ਤੇ ਮੰਦਰ ਚੋਂ ਬਾਹਰ ਕੱਢ ਦਿੱਤਾ। ਤੇ ਭਗਤ ਨਾਮਦੇਵ ਜੀ ਅੱਜ ਰੱਬ ਨੂੰ ਉਲਾਂਭਾ ਦਿੰਦੇ ਆ ਕਿ ਮੈਂ ਤਾਂ ਤੇਰੇ ਦਰਸ਼ਨ ਕਰਨ ਆਇਆ ਸੀ, ਤੇਰੇ ਪੁਜਾਰੀਆਂ ਨੇ ਮੈਨੂੰ ਸ਼ੂਦਰ ਸ਼ੂਦਰ ਕਹਿ ਕੇ ਮੈਨੂੰ ਕੁੱਟ ਕੇ ਬਾਹਰ ਭੇਜ ਦਿੱਤਾ।
ਹੂੰ ਹੂੰ
ਰੱਬ ਜੀ, ਕੀ ਤੁਸੀਂ ਇਕੱਲੇ ਬ੍ਰਾਹਮਣਾਂ ਦੇ ਹੀ ਹੋ?
ਹੂੰ
ਕੀ ਤੁਸੀਂ ਉੱਚੀ ਜਾਤ ਵਾਲਿਆਂ ਦੇ ਹੀ ਹੋ?
ਹੂੰ
ਗੁਰਬਾਣੀ 'ਚ ਸ਼ਬਦ ਹੈ, ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦੇਹੁ ਰਾਹ ਫਿਰੈ।
ਹੂੰ
ਸੰਗਤ ਜੀ, ਮੰਦਰ ਦਾ ਮੂੰਹ ਜਿਹੜਾ ਸੀ ਜਿੱਧਰ ਭਗਤ ਨਾਮਦੇਵ ਜੀ ਬੈਠੇ ਸਨ ਨਾ, ਘੁੰਮ ਕੇ ਉਧਰ ਨੂੰ ਹੋ ਗਿਆ ਤੇ ਉਹਨਾਂ ਪੁਜਾਰੀਆਂ ਵੱਲ ਪਿੱਠ ਹੋ ਗਈ।
ਵਾਹਿਗੁਰੂ
ਅੱਜ ਵੀ ਇਹ ਸਬੂਤ ਹੈ, ਉਸ ਥਾਂ ਤੇ ਜਾ ਕੇ ਦਰਸ਼ਨ ਕਰਕੇ ਵੇਖਿਓ।
ਵਾਹਿਗੁਰੂ।
ਐਡੀ ਬਖਸ਼ਿਸ਼ ਸੀ ਭਗਤ ਨਾਮਦੇਵ ਜੀ ਦੇ ਉੱਤੇ। ਮੈਂ ਕੀ ਬਿਲਕੁਲ ਜੀ, ਨਿਮਰਤਾ ਦੀ ਮੂਰਤ।
ਨਿਮਰਤਾ ਬਹੁਤ ਸੀ।
ਸਿੱਖ ਧਰਮ ਦੇ ਵਿੱਚ ਸਿੱਖ ਧਰਮ ਇੱਕ ਵਿਲੱਖਣ ਧਰਮ ਹੈ,
ਹੂੰ
ਪਰ ਗੁਰੂ ਗ੍ਰੰਥ ਸਾਹਿਬ ਜਿਹੜਾ ਸਾਂਝੀਵਾਲਤਾ ਦਾ ਉਪਦੇਸ਼ ਦਿੰਦਾ ਹੈ,
ਹੂੰ
ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੋਹ ਵਰਨਾ ਕੋ ਸਾਂਝਾ।
ਵਰਨੋਂ ਕਾ ਸਾਂਝਾ। ਹੂੰ ਵਾਹਿਗੁਰੂ।
ਸਾਂਝਾ ਉਪਦੇਸ਼ ਦਿੰਦਾ ਹੈ।
ਹੂੰ
ਹੋਰ ਦੁਨੀਆ ਦੇ ਕੋਈ ਵੀ ਗ੍ਰੰਥ, ਧਰਮ ਦੇ ਗ੍ਰੰਥ ਦੇਖ ਲਿਓ, ਉਹਨਾਂ ਗ੍ਰੰਥਾਂ ਦੇ ਵਿੱਚ ਕੇਵਲ ਤੇ ਕੇਵਲ ਉਸੇ ਧਰਮ ਦੀ ਗੱਲ ਹੋਏਗੀ ਜਿਸ ਧਰਮ ਦਾ ਉਹ ਗ੍ਰੰਥ ਹੈ।
ਹੂੰ ਹੂੰ
ਪਰ ਗੁਰੂ ਗ੍ਰੰਥ ਸਾਹਿਬ ਇੱਕ ਇਹੋ ਜਿਹਾ ਧਰਮ ਹੈ ਜਿਹਦੇ ਵਿੱਚ ਹਰ ਧਰਮ ਨੂੰ ਸਤਿਕਾਰ ਦਿੱਤਾ ਹੈ।
ਹੂੰ
ਜਿਸ ਗ੍ਰੰਥ ਦੇ ਵਿੱਚ, ਜਿਸ ਗੁਰੂ ਦੇ ਵਿੱਚ ਹਰ ਮਹਾਂਪੁਰਖ ਦੀ ਬਾਣੀ ਦਰਜ ਹੈ ਜਿਹੜਾ ਨਿਰਗੁਣ ਦਾ ਉਪਾਸ਼ਕ ਹੈ।
ਵਾਹਿਗੁਰੂ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੇਕਰ ਪਰਮੇਸ਼ਰ ਦੀ ਗੱਲ ਹੈ ਤੇ ਭਗਤ ਦੀ ਵੀ ਗੱਲ ਹੈ, ਜੇਕਰ ਅਕਾਲ ਪੁਰਖ ਦੀ ਗੱਲ ਹੈ ਤੇ ਸਾਧੂ ਦੀ ਵੀ ਗੱਲ ਹੈ, ਜੇਕਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਰਮਾਤਮਾ ਦੀ ਗੱਲ ਹੈ ਤਾਂ ਸੰਤ ਦੀ ਵੀ ਗੱਲ ਹੈ।
ਹੂੰ ਹੂੰ ਹੂੰ
ਐਵੇਂ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਹਾ ਜਾਂਦਾ ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦੀਸੈ ਬਾਹਰਾ ਜੀਉ।
ਵਾਹਿਗੁਰੂ।
ਇਹ ਬਖਸ਼ਿਸ਼ਾਂ ਨੇ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਨੇ, ਕੇਵਲ ਇਹ ਸਿੱਖਾਂ ਦਾ ਗੁਰੂ ਨਹੀਂ।
ਹੂੰ ਹੂੰ
ਸੰਗਤ ਜੀ, ਕੁੱਲ ਆਲਮ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਵਰਗਾ ਹੋਰ ਕੋਈ ਗੁਰੂ ਨਹੀਂ। ਇਹ ਪ੍ਰਮਾਣ ਪ੍ਰੂਵ ਹੋ ਚੁੱਕਿਆ ਹੈ ਪ੍ਰਤੱਖ ਕਿ ਗੁਰੂ ਗ੍ਰੰਥ ਸਾਹਿਬ ਦੁਨੀਆ ਦੇ ਵਿੱਚ ਇੱਕੋ ਇੱਕ ਜੀਂਦਾ ਜਾਗਦਾ ਗੁਰੂ ਹੈ ਜਿਹੜਾ ਅਮਰ ਹੈ, ਉਹ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਹੂੰ ਵਾਹਿਗੁਰੂ।
ਇੱਕ ਕਨਸੈਪਟ ਦੇਖੋ, ਧਰਤੀ ਤੇ ਚੌਵੀ ਘੰਟੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰਹਿੰਦਾ ਹੈ।
ਜੀ।
ਸਾਡੇ ਇੱਧਰ ਸੁੱਖ ਆਸਣ ਹੋ ਜਾਂਦਾ, ਬਾਹਰਲੇ ਦੇਸ਼ਾਂ 'ਚ ਪ੍ਰਕਾਸ਼ ਹੋ ਜਾਂਦਾ ਹੈ।
ਉਧਰ ਪ੍ਰਕਾਸ਼ ਹੋ ਜਾਂਦਾ ਬਿਲਕੁਲ।
ਕਦੇ ਵੀ ਮਹਾਰਾਜ ਜੀ ਦਾ ਐਦਾਂ ਹੋਇਆ ਹੀ ਨਹੀਂ ਚੌਵੀ ਘੰਟਿਆਂ 'ਚ ਸੁੱਖ ਆਸਣੇ ਰਹੇ ਨਾ, ਪ੍ਰਕਾਸ਼ ਚੌਵੀ ਘੰਟੇ ਰਹਿੰਦਾ ਮਹਾਰਾਜ ਦਾ।
ਹੂੰ ਹੂੰ
ਤੇ ਸੰਗਤ ਜੀ, ਜਿਹੜਾ ਹੋਵੇ ਅਮਰ, ਜਿਹੜੀ ਬਾਣੀ ਆਈ ਧੁਰ ਦਰਗਾਹ 'ਚ ਹੋਵੇ।
ਹੂੰ
ਮੈਂ ਤਾਂ ਕਈ ਵੇਲੇ ਸੋਚਦਾ ਕਿ ਗੁਰੂ ਸਾਹਿਬ ਨੇ ਬਾਣੀ ਨੂੰ ਕਿੱਡਾ ਵੱਡਾ ਰੁਤਬਾ ਦੇ ਦਿੱਤਾ।
ਹੂੰ
ਗੁਰੂ ਨਾਨਕ ਨੇ ਕਹਿਤਾ ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਹਰਰਾਏ ਸਾਹਿਬ ਜੀ ਦਾ ਪਾਵਨ ਉਪਦੇਸ਼ ਆਪਾਂ ਪੜ੍ਹੀਏ, ਕੀ ਕਹਿੰਦੇ ਨੇ?
ਹੂੰ
ਕਹਿੰਦੇ ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਨਹੁ ਸੋ ਸਿੱਖ ਨਾਹੀ ਹਮਾਰਾ।
ਹੂੰ
ਭਾਵੇਂ ਉਹ ਸਾਡਾ ਪੁੱਤਰ ਹੀ ਕਿਉਂ ਨਾ ਹੋਵੇ, ਰਾਮ ਰਾਏ ਨੂੰ ਕਹਿ ਦਿੱਤਾ ਸੀ ਅਸੀਂ ਤੇਰੇ ਗੁਰੂ ਨਹੀਂ, ਤੂੰ ਸਾਡਾ ਸਿੱਖ ਨਹੀਂ, ਅਸੀਂ ਤੇਰੇ ਪਿਤਾ ਨਹੀਂ, ਤੂੰ ਸਾਡਾ ਪੁੱਤ ਨਹੀਂ, ਜਿੱਧਰ ਨੂੰ ਮੂੰਹ ਆ ਉੱਧਰ ਨੂੰ ਚਲਿਆ ਜਾ।
ਹੂੰ
ਕੇਵਲ ਇੱਕ ਤੁਕ ਦੀ ਸ਼ਬਦ ਬਦਲਿਆ ਸੀ, ਕੇਵਲ ਇੱਕ ਛੋਟਾ ਜਿਹਾ ਅੱਖਰ।
ਤੁਕ ਗਲਤੀ ਵਰਤੋਂ ਸ਼ਬਦ ਬੋਲਦਾ ਹੈ,
ਮੁਸਲਮਾਨ ਕੀ ਜਗ੍ਹਾ ਬੇਈਮਾਨ ਕਿਹਾ ਸੀ।
ਬੇਈਮਾਨ ਕਰਤਾ ਸੀ। ਤੇ ਬਾਬਾ ਜੀ
ਮਹਾਰਾਜ ਨੇ ਕਿੱਡਾ ਬਾਣੀ ਨੂੰ ਸਤਿਕਾਰ ਦਿੱਤਾ। ਇਤਿਹਾਸ 'ਚ ਜੇਕਰ ਆਉਂਦਾ, ਸੰਗਤ ਬਾਣੀ ਪੜ੍ਹਦੀ ਆਉਂਦੀ ਸੀ।
ਹੂੰ।
ਮਹਾਰਾਜ ਦੇ ਕੰਨਾਂ 'ਚ ਜਦੋਂ ਬੋਲ ਪਏ, ਇੱਕਦਮ ਖੜੇ ਹੋਏ, ਗੋਡੇ ਤੇ ਸੱਟ ਲੱਗ ਗਈ।
ਵਾਹ।
ਸਿੱਖਾਂ ਨੇ ਕਿਹਾ, ਮਹਾਰਾਜ ਕੀ ਗੱਲ ਹੋ ਗਈ? ਕਹਿੰਦੇ ਮਹਾਰਾਜ ਦੀ ਬਾਣੀ ਪੜ੍ਹਦੇ ਪਏ ਨੇ, ਬਾਣੀ ਦੇ ਸਤਿਕਾਰ ਲਈ ਅਸੀਂ ਖੜੇ ਹਾਂ।
ਓਏ ਹੋਏ।
ਇਹ ਬਾਣੀ ਧੁਰ ਦਰਗਾਹ ਤੋਂ ਆਈ ਹੋਈ ਬਾਣੀ ਹੈ।
ਬਾਬਾ ਜੀ, ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਅੱਜ ਸ਼ੁਰੂਆਤ ਬੜੀ ਸੋਹਣੀ ਹੋ ਗਈ ਸਾਡੇ, ਕਿਉਂਕਿ ਆਪਾਂ ਲੜੀਵਾਰ ਸੰਗਤਾਂ ਨੂੰ ਇਤਿਹਾਸ ਨਾਲ ਜੋੜਨਾ ਹੈ। ਸੰਗਤਾਂ ਨੂੰ, ਉਹਨਾਂ ਦੇ ਮਾਪਿਆਂ ਨੂੰ ਕੋਈ ਬੇਨਤੀ ਕਰਦੇ ਹੋ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਕਿਸ ਤਰ੍ਹਾਂ ਬੱਚਿਆਂ ਨੂੰ ਆਪਾਂ ਬਾਣੀ ਦੇ ਨਾਲ ਜੋੜ ਕੇ ਰੱਖੀਏ, ਇੱਕ ਬੇਨਤੀ ਛੋਟੀ ਜਿਹੀ ਕਰ ਦਿਓ।
ਮੈਂ ਇੱਕ ਹਮੇਸ਼ਾ ਹੀ ਕਹਿੰਦਾ ਹੁੰਦਾ, ਸਿੰਘ ਸਾਹਿਬ ਗਿਆਨੀ ਤਰਲੋਚਨ ਸਿੰਘ ਜੀ
ਹੂੰ।
ਭਾਵੇਂ ਮੇਰੇ ਰਿਸ਼ਤੇ ਵਜੋਂ ਸਕੇ ਤਾਇਆ ਜੀ ਸੀਗੇ, ਉਹ ਵੀ ਇਹ ਗੱਲ ਕਹਿੰਦੇ ਹੁੰਦੇ ਸੀਗੇ।
ਹੂੰ। ਹੂੰ।
ਉਹਨੇ ਜਿੱਥੇ ਵੀ ਕਥਾ ਕਰਨ ਜਾਣਾ, ਸਾਨੂੰ ਵੀ ਅੱਜ ਤੁਸੀਂ ਜਾਣਦੇ ਹੋ ਉਹਨਾਂ ਕਰਕੇ ਜਾਣਦੇ ਹੋ, ਸੰਗਤ ਜਾਣਦੀ ਹੈ ਉਹਨਾਂ ਕਰਕੇ ਜਾਣਦੀ ਹੈ
ਹੂੰ, ਬਿਲਕੁਲ ਜੀ, ਬਿਲਕੁਲ ਜੀ।
ਕਿ ਇਹ ਦਿਨ ਤਿਉਹਾਰ ਜਿਹੜੇ ਮਨਾਉਣੇ ਆ ਨਾ, ਕੇਵਲ ਅਸੀਂ ਇਹਨਾਂ ਨੂੰ ਮਨਾਉਣ ਤੱਕ ਸੀਮਤ ਨਾ ਰਹਿ ਜਾਈਏ।
ਹੂੰ। ਹੂੰ।
ਉਹ ਇੱਕ ਸ਼ੇਰ ਕਹਿੰਦੇ ਹੁੰਦੇ ਸੀ, ਜਿਨਕਾ ਦਿਨ ਮਨਾਤੇ ਹੋ ਉਨਕਾ ਇਰਸ਼ਾਦਾਤ ਵੀ ਸਮਝੋ, ਜਿਨਕਾ ਦਿਨ ਮਨਾਤੇ ਹੋ ਉਨਕੀ ਬਾਤ ਵੀ ਸਮਝੋ।
ਹੂੰ।
ਅੱਜ ਤੁਸੀਂ ਭਗਤ ਨਾਮਦੇਵ ਜੀ ਦੇ ਜਨਮ ਦਿਹਾੜੇ ਦੇ ਮੌਕੇ ਆਪਣੇ ਚੈਨਲ ਤੋਂ ਇਹ ਸ਼ੁਰੂਆਤ ਕੀਤੀ ਹੈ ਇਤਿਹਾਸ ਦੀ ਲੜੀ ਦੀ।
ਹੂੰ।
ਤੇ ਇੱਕ ਗੱਲ ਚੇਤਾ ਰੱਖਿਓ, ਸਾਡੇ ਬੱਚੇ ਪਤਿਤ ਹੋ ਰਹੇ ਹੈ, ਕੇਸ ਕਟਵਾ ਰਹੇ ਹੈ, ਨਸ਼ਿਆਂ ਦੀ ਇੱਲਤ ਬੱਚਿਆਂ ਨੂੰ ਲੱਗ ਰਹੀ ਹੈ।
ਹੂੰ।
ਕਿਉਂ ਲੱਗ ਰਹੀ ਹੈ?
ਹੂੰ। ਹੂੰ।
ਕਿਉਂਕਿ ਅੱਜ ਦੀ ਮਾਂ ਆਪ ਇਤਿਹਾਸ ਨਾਲ ਟੁੱਟ ਚੁੱਕੀ ਹੈ।
ਟੁੱਟ ਚੁੱਕੀ ਹੈ, ਬਿਲਕੁਲ ਜੀ।
ਜੇਕਰ ਬੱਚਿਆਂ ਨੂੰ ਭਗਤਾਂ ਦੇ ਜੀਵਨ ਸੁਣਾਵੇ, ਉਹਨਾਂ ਦੀਆਂ ਜੀਵਨੀਆਂ ਸੁਣਾਵੇ, ਮਾਂ ਆਪਣੇ ਬੱਚਿਆਂ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਗਾਥਾ ਸੁਣਾਵੇ, ਕਿਵੇਂ ਨੀਹਾਂ 'ਚ ਚਿਣ ਗਏ, ਈਨ ਨਹੀਂ ਮੰਨੀ।
ਹੂੰ। ਹੂੰ।
ਭਾਈ ਤਾਰੂ ਸਿੰਘ ਦੀ ਸਾਖੀ ਸੁਣਾਵੇ, ਖੋਪੜੀ ਲੁਹਾ ਲਈ, ਕੇਸ ਕਤਲ ਨਹੀਂ ਹੋਣ ਦਿੱਤੇ।
ਹੂੰ।
ਭਾਈ ਮਨੀ ਸਿੰਘ ਦਾ ਇਤਿਹਾਸ ਸੁਣਾਇਆ ਜਾਵੇਗਾ ਨਾ ਜਦੋਂ ਕਿ ਬੰਦ ਬੰਦ ਕੱਟਿਆ ਗਿਆ, ਪਰ ਆਪਣੇ ਧਰਮ ਨੂੰ ਪਿੱਠ ਨਹੀਂ ਦਿਖਾਈ।
ਹੂੰ।
ਮੈਂ ਕਹਿੰਦਾ ਕਦੇ ਵੀ ਬੱਚਾ ਪਤਿਤ ਨਹੀਂ ਹੋਵੇਗਾ ਜੇਕਰ ਉਹਨਾਂ ਨੂੰ ਇਹ ਸਿੱਖਿਆਵਾਂ ਦੇਣੀਆਂ ਸ਼ੁਰੂ ਕਰੀਏ।
ਵਾਹ। ਹੂੰ।
ਬਸ ਕਮੀ ਇੱਥੇ ਹੈ, ਸਾਡੇ ਪ੍ਰਚਾਰ 'ਚ ਕੋਈ ਕਮੀ ਨਹੀਂ, ਪ੍ਰਚਾਰਕਾਂ 'ਚ ਕੋਈ ਕਮੀ ਨਹੀਂ।
ਹੂੰ।
ਇੱਕ ਗੱਲ ਹਮੇਸ਼ਾ ਚੇਤੇ ਰੱਖਣੀ ਚਾਹੀਦੀ ਹੈ, ਬੱਚੇ ਦਾ ਪਹਿਲਾ ਸਕੂਲ ਉਹਦੀ ਮਾਂ ਹੁੰਦੀ ਹੈ।
ਪਹਿਲੀ ਮਾਂ, ਹਾਂ।
ਮਾਂ ਨੇ ਤਹਿਜੀਬ ਦੇਣੀ ਹੈ, ਮਾਂ ਨੇ ਸਿਖਾਉਣਾ ਹੈ, ਮਾਂ ਹੀ ਤੁਰਨਾ ਸਿਖਾਉਂਦੀ ਹੈ, ਮਾਂ ਹੀ ਖਾਣਾ ਸਿਖਾਉਂਦੀ ਹੈ, ਮਾਂ ਹੀ ਪਹਿਨਣਾ ਸਿਖਾਉਂਦੀ ਹੈ।
ਹੂੰ। ਹੂੰ।
ਸਕੂਲ ਤਾਂ ਬੱਚਾ ਤਿੰਨ ਸਾਲ ਦੀ ਉਮਰ 'ਚ ਜਾਂਦਾ ਹੈ, ਪਹਿਲੇ ਤਿੰਨ ਸਾਲ ਮਾਂ ਦੀ ਗੋਦ ਹੀ ਉਹਦਾ ਸਕੂਲ ਹੈ, ਮਾਂ ਦੀ ਰਸਨਾ ਹੀ ਉਹਦੀ ਸਿੱਖਿਆ ਹੈ।
ਬਿਲਕੁਲ। ਹੂੰ।
ਜੇਕਰ ਮਾਂ ਆਪਣਾ ਇਹ ਫਰਜ਼ ਸਮਝ ਕੇ ਇਹ ਸਿੱਖਿਆ ਬੱਚੇ ਨੂੰ ਦੇਣੀ ਸ਼ੁਰੂ ਕਰ ਦਵੇ, ਨਹੀਂ ਸੰਗਤ ਜੀ, ਬੱਚਾ ਪਤਿਤ ਨਹੀਂ ਹੋ ਸਕਦਾ। ਕੇਵਲ ਮੈਂ ਛੋਟੀ ਜਿਹੀ ਗੱਲ ਕਹਾਂਗਾ।
ਹੂੰ।
ਸਾਨੂੰ ਚੇਤਾ ਸੀ, ਛੋਟੇ ਛੋਟੇ ਹੁੰਦੇ ਸੀ, ਸਾਡੀ ਦਾਦੀ ਨੇ ਸਾਨੂੰ ਬਿਠਾ ਲੈਣਾ
ਹੂੰ। ਹੂੰ।
ਇਕੱਠਿਆਂ ਨੇ ਸ਼ਾਮ ਨੂੰ ਸਾਰੇ ਬੱਚਿਆਂ ਨੇ। ਹੁਣ ਹਰਦੇਵ ਸਿੰਘ ਮੈਨੇਜਰ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ, ਦੇਖੋ ਮਹਾਰਾਜ ਨੇ ਕਿੱਡੀਆਂ ਬਖਸ਼ਿਸ਼ਾਂ ਕੀਤੀਆਂ।
ਹੂੰ।
ਮੈਂ ਤੇ ਹਮੇਸ਼ਾ ਕਹਿੰਦਾ, ਕਥਾ ਕਰਦਾ ਵੀ, ਕਿ ਸਾਡੀ ਜੋ ਵੀ ਅੱਜ ਸ਼ਖਸੀਅਤ ਬਣੀ ਹੋਈ ਹੈ ਨਾ, ਸਾਡੇ ਬਜ਼ੁਰਗਾਂ ਕਰਕੇ ਹੈ।
ਹੂੰ।
ਸਾਰਿਆਂ ਬੱਚਿਆਂ ਨੂੰ ਨਹੀਂ ਇਕੱਠੇ ਕਰਕੇ ਬਿਠਾ ਲੈਣਾ ਤੇ ਰਹਿਰਾਸ ਕਰਨੀ, ਨਾਮ ਜਪਾਉਣਾ।
ਹੂੰ।
ਪੁਰਾਣੇ ਬਜ਼ੁਰਗ ਸ਼ਬਦ ਪੜ੍ਹਾਉਂਦੇ ਹੁੰਦੇ ਸੀ ਵੀ ਆ ਗਿਆ ਬਾਬਾ ਵੈਦ ਰੋਗੀਆਂ ਦਾ।
ਹੂੰ।
ਜੇ ਪੁਰਾਣੇ ਬਜ਼ੁਰਗ ਸੁਣਦੇ ਹੋਣਗੇ, ਉਹਨਾਂ ਨੂੰ ਚੇਤੇ ਆਉਣਗੀਆਂ ਇਹ ਗੱਲਾਂ।
ਹੂੰ।
ਤੇ ਸਾਡੀ ਦਾਦੀ ਨੇ ਇੱਕ ਸ਼ਬਦ ਪੜ੍ਹਾਉਣਾ, ਮੈਂ ਹੁਣ ਵੀ ਸੰਗਤ ਨਾਲ ਸ਼ੇਅਰ ਕਰਦਾ ਕਿ ਸੰਗਤ ਜੀ ਦੇਖੋ, ਮਨ ਨੂੰ ਜੋੜਨ ਦਾ, ਬੱਚੇ ਦੀ ਸੁਰਤ ਨੂੰ ਜੋੜਨ ਦਾ ਕਿੰਨਾ ਵਧੀਆ ਵਸੀਲਾ ਹੁੰਦਾ ਸੀ।
ਹੂੰ। ਹੂੰ।
ਜੋਗੀ ਕੱਪੜਾ ਰੰਗਾਏ ਮਨ ਕਿਉਂ ਨਹੀਂ ਰੰਗਿਆ।
ਵਾਹਿਗੁਰੂ।
ਕੱਪੜਾ ਤੇ ਰੰਗ ਲਿਆ ਪਰ ਮਨ ਕਿਉਂ ਨਹੀਂ ਰੰਗਿਆ?
ਹੂੰ।
ਫਿਰ ਮਨ ਕਿਵੇਂ ਰੰਗਿਆ ਜਾਵੇ? ਕਹਿੰਦੇ ਜੇਕਰ ਮਨ ਰੰਗਣ ਕਾ ਚਾਓ, ਪਹਿਲੀ ਪਾਤਸ਼ਾਹੀ ਕੋਲ ਜਾਓ, ਉੱਥੇ ਜਾ ਕੇ ਸੀਸ ਨਿਵਾਓ, ਮਨ ਜਾਊ ਰੰਗਿਆ।
ਵਾਹਿਗੁਰੂ।
ਇਹੋ ਜਿਹੀਆਂ ਸਿੱਖਿਆਵਾਂ ਦੇਣ ਵਾਲੀਆਂ ਅੱਜ ਕੱਲ੍ਹ ਦਾਦੀਆਂ ਵੀ ਨਹੀਂ ਮਿਲਦੀਆਂ।
ਵਾਹਿਗੁਰੂ, ਬਿਲਕੁਲ।
ਸੰਗਤ ਜੀ, ਬੂਟਾ ਹਮੇਸ਼ਾ ਫੁਲਵਾੜੀ ਘਰ ਚੋਂ ਹੀ ਲੱਗਦੀ ਹੈ, ਘਰ ਚੋਂ ਹੀ ਖਿੜਦੀ ਹੈ।
ਹੂੰ।
ਮੈਂ ਤੇ ਬੇਨਤੀ ਕਰਾਂਗਾ ਹਰ ਇੱਕ ਉਸ ਮਾਂ ਨੂੰ, ਹਰ ਇੱਕ ਉਸ ਪਿਤਾ ਨੂੰ ਤੇ ਹਰ ਇੱਕ ਉਸ ਦਾਦੇ ਦਾਦੀ ਨੂੰ, ਕਿਉਂਕਿ ਕਹਿੰਦੇ ਆ ਨਾ ਮੂਲ ਨਾਲੋਂ ਵਿਆਜ ਚੰਗਾ ਹੁੰਦਾ।
ਹੂੰ। ਹਾਂਜੀ।
ਦਾਦੇ ਦਾਦੀ ਦਾ ਪਿਆਰ ਬਹੁਤ ਹੁੰਦਾ ਪੋਤੇ ਪੋਤੀਆਂ ਨਾਲ।
ਹੂੰ, ਬਿਲਕੁਲ।
ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਸ਼ੁਭ ਸਿੱਖਿਆ, ਸ਼ੁਭ ਗੁਣਾਂ ਦੇ ਨਾਲ ਪਰਿਪੂਰਨ ਕਰੀਏ ਕਿ ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਉਹਨਾਂ ਦੇ ਚਰਨਾਂ ਨਾਲ ਜੁੜ ਸਕੀਏ। ਦਾਸ ਅੱਜ ਭਗਤ ਨਾਮਦੇਵ ਜੀ ਦੇ ਜਨਮ ਦਿਹਾੜੇ ਦੀਆਂ ਸਮੁੱਚੀ ਲੋਕਾਈ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈ ਤੇ ਇਹ ਬੇਨਤੀ ਕਰਦਾ ਹੈ ਕਿ ਜਿਵੇਂ ਭਗਤ ਨਾਮਦੇਵ ਜੀ ਨੇ ਆਪਣੇ ਜੀਵਨ ਕਾਲ ਵਿੱਚ ਹੱਥੀਂ ਕਿਰਤ ਵੀ ਕੀਤੀ, ਨਾਮ ਵੀ ਜਪਿਆ, ਉਸੇ ਤਰ੍ਹਾਂ ਅਸੀਂ ਵੀ ਆਪਣਾ ਜੀਵਨ ਉਹਨਾਂ ਦੀ ਜੀਵਨੀ ਤੋਂ ਸਿੱਖਿਆ ਲੈ ਕਰਕੇ ਉਹਨਾਂ ਦੀ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਅਪਣਾਈਏ, ਤਾਂ ਜੋ ਸਾਡਾ ਵੀ ਇਸ ਸੰਸਾਰ ਤੇ ਆਇਆ ਹੋਇਆ ਸਫਲਾ ਹੋ ਸਕੇ।
ਹੂੰ। ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸ਼ੁਰੂਆਤ ਸਾਡੇ ਚੈਨਲ ਦੀ।